ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਅੱਜ ਵੀਰੇ ਆਪਾਂ ਪਿੰਡ ਬੁਰਜ ਰਾਜਗੜ੍ਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਸਲਾਂਤਪੁਰਾ ਡੇਰਾ, ਬਾਈ ਟੈਣੀ ਕੋਲੇ ਫੇਰ ਆਏ ਆਂਗੇ। ਆਪਾਂ ਵੀਡੀਓ ਇਹਦੀ ਨਿੱਤ ਇੱਕ ਅੱਧੀ ਅਪਲੋਡ ਕਰਦੇ ਹੀ ਰਹਿੰਦੇ ਆਂਗੇ ਤੇ ਗੱਲਬਾਤ ਤੁਹਾਡੀ ਕਰਾਵਾਂਗੇ। ਤਾਜੀ ਸੂਈ ਵਹਿੜ ਹੈਗੀ, ਰਾਤ ਸੂਈ ਟੈਣੀ?
ਤੜਕੇ ਪੰਜ ਵਜੇ।
ਚਲ ਆ ਜਾ, ਗੱਲਬਾਤ ਆਪਾਂ ਕਰਦੇ ਹਾਂ, ਨਾਲੇ ਪੁੱਛਦੇ ਹਾਂ ਤੁਹਾਡੇ ਡਿਟੇਲ।
ਭਾਈ ਰਾਹ ਬਹੁਤ ਤਕੜਾ ਦਿੱਤਾ ਸਣੀ ਦਿਓਲ ਦਾ। ਹਾਂ ਹਾਂ, ਸਤਿ ਸ੍ਰੀ ਅਕਾਲ ਜੀ।
ਠੀਕ ਆ। ਹੋਰ ਟਹਿਣੀ ਕੀ ਹਾਲ ਆ? ਠੀਕ ਠਾਕ ਆ?
ਹਾਂ ਜੀ, ਜਮਾ ਓਕੇ ਆ ਜੀ।
ਕਿਵੇਂ ਆ ਕੰਮ ਕਾਰ, ਵਧੀਆ ਚੱਲੀ ਜਾਂਦਾ?
ਮੈਂ ਜੀ ਜਮਾ ਦਾਣੇ ਤੇ ਆ।
ਪੂਰਾ ਵਧੀਆ ਚੱਲਦਾ।
ਹਾਂ,
ਤੇ ਜਿਹੜੀ ਆਪਾਂ ਕੱਲ ਜਰਸੀ ਦੀ ਪਾਈ ਸੀ, ਹੋ ਗਈ ਸੇਲ?
ਉਹ ਤਾਂ ਹਾਂ ਹੋ ਗਈ ਜੀ ਉਹ।
ਮੈਂ ਲੈਣ ਆਉਣਾ ਹੈ।
ਹਾਂ ਹਾਂ, ਲੈ ਮੈਂ ਤਾਂ ਬਈ ਦਿਨੇ ਲੈ ਅੱਜ ਚਾਰ ਵਜੇ ਚੋ ਕੇ ਲੈ ਜਾਓ।
ਠੀਕ ਆ।
ਹਾਂ, ਉਹ ਤਾਂ ਕਹਿੰਦੇ ਸੀ ਵੀ ਐਂ ਭੇਜ ਦੇ, ਮੈਂ ਕਿਹਾ ਨਹੀਂ ਭਾਈ, ਚੋ ਕੇ ਲੈ ਜਾਓ। ਮੈਂ ਕਿਹਾ
ਤੇ ਨੰਬਰ ਬੋਲ ਦੀ।
ਇਕਿਆਸੀ ਨੌ ਅਠਵੰਜਾ ਜ਼ੀਰੋ ਬਿਆਲੀ ਇਕਤਾਲੀ, ਪਿੰਡ ਬੁਰਜ ਰਾਜਗੜ੍ਹ ਜੀ।
ਪਿੰਡ ਬੁਰਜ ਰਾਜਗੜ੍ਹ, ਨੇੜੇ ਸਲਾਂਤਪੁਰਾ।
ਹਾਂ ਜੀ,
ਤੇ ਆਹ ਨਗੀਨਾ ਅੱਜ ਫਿਰ?
ਇਹ ਨਗੀਨਾ ਲਿਆਂਦਾ ਜੀ। ਇਹ ਕਈ ਬੰਦੇ ਨਾ, ਮੈਂ ਤੈਨੂੰ ਕਹਿੰਦਾ ਮੈਂ ਕੰਮ ਜਾਂ ਮੇਰਾ ਟੁੱਟ ਗਿਆ ਸੀਗਾ, ਤੇ ਜਿਹੜੇ ਮੈਥੋਂ ਪੈਸੇ ਵਰਤਦੇ ਸੀ ਨਾ, ਉਹ ਵੀ ਮੇਰੇ ਮੁੰਡੇ ਨੂੰ ਕਿਹਾ ਕਰਨ ਤੇਰੇ ਡੈਡੀ ਨੂੰ ਕਹਿੰਦੇ ਪੈਸੇ ਦੇ ਦੇ, ਹੁਣ ਤਾਂ ਸ਼ਰਮ ਮੰਨ ਲਾ।
ਹਾਂ ਹਾਂਜੀ ਹਾਂਜੀ ਹਾਂ ਹਾਂ
ਇਹ ਉਹਨਾਂ ਨੂੰ ਚਾਨਣ ਦੇ ਕਰਕੇ ਸਿਉਣੇ ਲਿਆਉਣੇ ਆ ਹੁਣ ਲੀ।
ਹਾਂਜੀ ਠੀਕ ਆ। ਤੇ ਰਾਤ ਸੂਈ ਹੈਗੀ?
ਇਹ ਤੜਕੇ ਪੰਜ ਵਜੇ ਸੂਈ ਆ।
ਪੰਜ ਵਜੇ।
ਹਾਂ, ਜੇਰ ਜੂਰ ਪੈ ਗਈ ਜਮਾ।
ਜੇਰ ਆ ਪਈ ਆ ਵੀਰੇ ਬੱਠਲ 'ਚ, ਦੇਖੋ ਕਿੰਨਾ ਵਧੀਆ ਜੇਰ ਬੱਠਲ ਭਰ ਕੇ ਕੱਢਿਆ ਪਿਆ।
ਹਾਂ, ਜੇਰ ਫਰੀ ਆ। ਹਾਂ ਜੇਰ। ਹਾਂ,
ਤੇ ਕੱਢਿਆ ਕੋਈ ਬੋਲਾ ਬੁਲਾ ਦਾ?
ਨਹੀਂ ਕੱਢਣਾ ਹਲੇ ਤਾਂ, ਮੈਂ ਬਣਾ ਕੇ ਵੀਡੀਓ ਨਾਲ ਤਾਂ ਕੱਢ ਦਿਆਂਗੇ ਹੁਣ।
ਠੀਕ ਆ। ਤੇ ਦੁੱਧ ਕਿੰਨਾ ਕੱਢ ਦੂ?
ਦੁੱਧ ਪੱਚੀ ਕਿਲੋ ਦੀ ਗਾਰੰਟੀ ਹੈ ਜੀ ਜਮਾ।
ਐਚ ਐਫ ਨਾਲ ਥੋੜਾ ਜਿਹਾ ਕ੍ਰਾਸ ਆ ਗਿਆ ਹਨਾ।
ਹਾਂ, ਥੋੜਾ ਇੱਕ ਹੋਏਗਾ, ਗਰਮੀ ਵੀ ਜਮੇ ਨਹੀਂ ਮੰਨਦੀ।
ਤੇ ਦੁੱਧ ਕਿੰਨਾ ਕੱਢ ਦੂ ਹਾਈਐਸਟ?
ਦੁੱਧ ਦੁੱਧ ਪੱਚੀ ਕਿਲੋ ਕੱਢੂ ਆਰਾਮ ਨਾਲ ਬਾਈ, ਚੱਡੇ ਦੇ ਹਿਸਾਬ ਨਾਲ।
ਠੀਕ ਆ, ਪੱਚੀ ਤੋਂ ਪਲੱਸ ਕੱਢ ਦੂਗੀ, ਚੌਵੀ ਕਹਿ ਦਿੰਦੇ ਆਪਾਂ।
ਹਾਂ, ਜਮਾ ਨੈਟ ਕੱਢੂ, ਜਿੰਨਾ ਮਰਜ਼ੀ ਕਹਦੇ ਯਾਰ, ਭਾਵੇਂ ਮੈਂ ਤਾਂ ਚੋ ਕੇ ਲਿਜਾਣੇ ਤਾਂ ਵੱਧ ਵੀ ਚੋ ਦਿਆਂਗੇ।
ਠੀਕ ਆ ਠੀਕ ਆ। ਤੇ ਆਹ ਦੇਖੋ ਵੀਰੇ ਥਣ ਲੇਵਾ ਦੇਖੋ, ਕਰੋ ਚੈੱਕ, ਇੱਕ ਨੰਬਰ।
ਹਾਂ, ਮੈਂ
ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਕੱਢ ਲਾ ਬਾਹਰ ਨੂੰ, ਤੋੜ ਕੇ ਦਿਖਾ ਦਈਏ। ਪੂਰੀ ਵਧੀਆ ਵੀਰੇ, ਵੱਡੇ ਕੱਦ ਕਾਠ ਦੀ ਆ।
ਇਹ ਨਾ ਤੈਨੂੰ ਮੈਂ ਦੱਸਾਂ ਹੈ ਬਈ।
ਦੁੱਧ ਪੱਚੀ ਤੋਂ ਪਲੱਸ ਵਾਕਈ ਕੱਢੂਗੀ। ਆ ਦੇਖੋ ਮਗਰੋਂ ਲੇਵਾ ਕਿੱਥੋਂ ਤਾਈਂ ਪਿਆ। ਤੁਹਾਨੂੰ ਧਾਰਾਂ ਧੂਰਾਂ ਕਰਾ ਦਿਆਂ ਚੈੱਕ। ਜੇਰ ਬੱਠਲ 'ਚ, ਬੱਚਾ ਮੂਹਰੇ ਤੇ ਇੱਕ ਨੰਬਰ। ਹੁਣ ਤਾਂ ਤੁਸੀਂ ਬਸ ਦੁੱਧ ਹੀ ਚੋਣਾ ਗੱਲ ਜਾ ਕੇ, ਸਾਰਾ ਕੁਝ ਬਾਈ ਨੇ ਨਿਮੇੜਤਾ।
ਹਾਂ, ਸਾਰਾ ਮੇਰਾ ਕਲੀਅਰ ਕਰਿਆ ਵਾ, ਰਾਤ ਦਾ ਨੀਂਦਰਾ ਮੈਂ।
ਹਾਂਜੀ, ਇੱਕ ਨੰਬਰ ਵੈੜ ਹੈਗੀ। ਖੋਲ ਵੀਰੇ,
ਇਹ ਬਾਈ ਨਾ ਤੈਨੂੰ ਮੈਂ ਦੱਸਦਾ ਨਾ,
ਤੋਰੋ ਜੀ। ਆਹ ਦੇਖੋ ਫੇਸ ਕੁਆਲਿਟੀ ਕਰ ਲਓ ਚੈੱਕ। ਲੰਮੀ ਤੋਰ ਦੇ ਮਾੜੀ ਜੀ, ਦਿਖਾ ਦਈਏ ਸਮਾਰ ਕੇ। ਚਲੋ ਜੀ ਚਲੋ।
ਕੁੱਤੀ ਵੀ ਨਹੀਂ ਹੈਗਾ ਮੈਂ
ਆਹ ਦੇਖੋ ਥਣ ਲੇਵਾ ਦੇਖੋ ਕਿਹੋ ਜਿਹਾ ਗਾਂਹ ਤੋਂ ਸ਼ੁਰੂ ਹੁੰਦਾ, ਅੱਗੇ ਪਿੱਛੇ ਦਾ ਹਵਾਨਾ ਜਿਹਨੂੰ ਕਹਿੰਦੇ ਉਹ ਹੈਗਾ। ਇੱਕ ਨੰਬਰ। ਆਹ ਦੇਖੋ ਜੀ, ਦਿਖਾ ਦਈਏ ਸਮਾਰ ਕੇ।
ਟੋਕਰਾ ਹੀ ਲੱਗਿਆ ਬਾਈ ਲੇਵੇ ਦਾ।
ਮੋੜ ਲਈ ਵੀਰੇ, ਮੋੜ ਲਈ।
ਹਾਂ,
ਆਹ ਦੇਖੋ ਜੀ, ਬੱਚੀ ਬਹੁਤ ਵੱਡੀ ਆ, ਸ਼ਾਇਦ ਤੁਹਾਨੂੰ ਵੀਡੀਓ 'ਚ ਨਾ ਦਿਸੇ ਤੇ ਆ ਕੇ ਦੇਖੋਗੇ ਤੁਹਾਡਾ ਮਨ ਖੁਸ਼ ਹੋਊਗਾ। ਦੇਖੋ ਜੀ, ਇੱਕ ਨੰਬਰ। ਲੈ ਚੱਲ ਵੀਰੇ। ਆਹ ਥਣ ਲੇਵਾ ਤੁਹਾਨੂੰ ਨੇੜ ਤੋਂ ਚੈੱਕ ਕਰਾ ਦਿੰਦਾ। ਇੱਕ ਨੰਬਰ। ਧਾਰਾਂ ਧੂਰਾਂ ਤੁਹਾਨੂੰ ਮਾਰ ਕੇ ਦਿਖਾ ਦਿੰਦੇ ਆ।
ਬਹੁਤ ਵੱਡੀ ਆ ਵੀਰੇ, ਦੁੱਧ ਦੇ ਕੰਮ ਦੀ ਹੈ ਜਿਹਨੇ ਦੁੱਧ ਨੂੰ ਲਾਉਣੀ ਆ ਤੇ ਨਾ ਮੰਨੇ ਗਰਮੀ, ਗਰਮੀ ਚੱਲਣ ਵਾਲਾ ਤੋਹਫਾ।
ਬਹੁਤ ਵੱਡਾ ਜੁਗਾੜ ਲੱਗਿਆ
ਇੱਕ ਨੰਬਰ ਬੱਚੀ ਹੈ। ਚੱਲ ਵੀਰੇ ਘਰ ਬੱਚਾ ਨੇੜੇ ਦੇ ਟਹਿਣੀ। ਆਹ ਦੇਖੋ ਜੀ, ਪੂਰੀ ਇੱਕ ਨੰਬਰ। ਬਾਲਟੀ ਲਿਆਓ ਜੀ। ਮਿਹਨਤ ਦਾ ਤਾਂ ਕੋਈ ਡਰ ਨਹੀਂ ਵੀਰੇ, ਮਿਹਨਤ ਕਰੋ ਆਪਦੀ। ਇੱਕ ਨੰਬਰ ਆ। ਬਸ ਘਰ ਦੇ ਮੂਹਰੇ ਬੱਚਾ,
ਇਹਨੂੰ ਤੋੜਨਾ ਪਏਗਾ।
ਮਾੜਾ
ਧਾਰਾ ਮਾਰ ਰੱਖ ਦਿਓ ਬੱਚਾ। ਚਲੋ ਜੀ,
ਨਾ ਬਣਾਏ ਮਾਰ
ਆਹ ਦੇਖੋ, ਬਾਲਟੀ ਰੱਖ ਲਓ ਜੀ, ਤੇਰਵਾਂ ਨਾਲ ਤਨਖਾਹ ਨੂੰ ਡੋਲਣਾ, ਫਿਰ ਲੋਕ ਕਮੈਂਟ ਕਰਦੇ।
ਨਹੀਂ ਆ ਜਾਗਾਂ ਚੋ ਚੋ ਕੇ ਪਾ ਦੇ ਚੱਡਾ ਵੱਡਾ ਬਾਲਟੀ ਉੱਡੀ ਦੂਰ ਜਾਣੀ ਨਹੀਂ।
ਨਹੀਂ, ਬਾਲਟੀ ਰੱਖ ਲਓ ਭਾਵੇਂ, ਨਹੀਂ ਕੋਈ ਚੱਕਰ।
ਮੈਂ ਥਾਣ ਖਿੱਚਣੇ ਬੜੀ ਦੂਰ ਪੈਣਗੇ।
ਆਹ ਦੇਖੋ ਜੀ, ਧਾਰਾਂ ਧੂਰਾ ਕਰ ਲਓ ਜਾ ਕੇ, ਇੱਕ ਨੰਬਰ ਆ।
ਮੈਂ ਕਹਿੰਦਾ ਕੋਈ ਅੰਤ ਹੀ ਨਹੀਂ ਯਾਰ।
ਕੋਈ ਭਾਲ ਨਹੀਂ, ਕੋਈ ਛਾਲ ਨਹੀਂ, ਸਾਰਾ ਲੇਵਾ ਹੀ ਆ।
ਹਾਂ,
ਮੰਗਾ ਲਿਓ ਬੇਫਿਕਰ ਹੋ ਕੇ।
ਕੋਈ ਨੀ, ਕੋਈ ਨੀ, ਸਾਰੇ ਮੜਾ ਕਰ।
ਹਜੇ ਫਿਰ ਪਹਿਲੀ ਚਵਾਈ ਹੋ ਰਹੀ ਆ ਬਾਈ, ਧਾਰਾਂ ਵੀ ਨਹੀਂ ਮਾਰ ਗਿਆ ਨਾ ਪਹਿਲਾਂ ਤਾਂ।
ਹਾਂ, ਨਾ ਨਾ, ਕੁਛ ਨਹੀਂ ਕਰਿਆ ਯਾਰ।
ਕੱਢ ਦਿਓ ਥਣ, ਮੁੱਕਦੇ ਟੁੱਟਦੇ ਦਾ ਪਤਾ ਲੱਗ ਜੂ ਜੀ।
ਹਾਂ, ਮੈਂ ਕਿਹਾ ਫਿਰ ਦੂਰ ਨਹੀਂ ਬਾਹਲਾ ਦਾ ਹੋਆ
ਇੱਕ ਹੱਥ ਨਾਲ ਮਾਰ ਦਿਓ, ਚਲੋ ਕੋਈ ਨਹੀਂ।
ਹਲੇ ਮੜਾ ਜਿਹਾ ਹੋ ਨਾ ਭਰ ਜਾਂਦਾ।
ਹਾਂ, ਹਜੇ ਦੁੱਖ ਮੰਨਦੀ ਆ ਮਾੜਾ ਮੋਟਾ।
ਹਾਂ ਹਾਂ, ਹਲੇ ਮੜਾ ਲੇਵਾ ਟਾਇਟ ਆ
ਕੱਦ ਕਾਠ ਬਹੁਤ ਵੱਡਾ ਵੀਰੇ। ਇੱਕ ਤੁਹਾਨੂੰ ਹੋਰ ਦਿਖਾਉਣੀ ਆ ਗੱਭਣ, ਉਹ ਵੀ ਦਿਖਾਉਣੇ ਆ, ਪਹਿਲਾਂ ਇਹਨੂੰ ਦਿਖਾ ਦਈਏ।
ਦੂਜੇ ਨੰਬਰ।
ਚੰਗਾ ਨਗੀਨਾ ਹੋਰ ਹੈਗਾ ਇੱਕ। ਹੁਣ ਮਾਰੋ ਦੋਨਾਂ ਹੱਥਾਂ ਨਾਲ ਜੀ।
ਹਾਂ, ਮਾਰ ਦੇ ਮਾਰ ਦੇ, ਕੋਈ ਨੀ, ਉਹ ਕਰਦੀ ਹੈ ਨਾ ਹਲੇ
ਆਹ ਦੇਖੋ ਜੀ, ਇੱਕ ਨੰਬਰ।
ਕੱਚੀ ਮਿੱਟੀ।
ਧਾਰਾਂ ਧੂਰਾਂ ਹੁਣ ਬੇਫਿਕਰ ਹੋ ਕੇ ਲੈ ਜਾਓ।
ਥਣ ਬਾਹਲਾ ਆਕੜੇ ਪਏ ਆ ਨਾ ਲੇਵਾ।
ਤੇ ਹਾਂ, ਠੀਕ ਹੈ, ਠੀਕ ਹੈ ਵੀਰੇ।
ਹਾਂ, ਲੇਵਾ ਬਾਹਲਾ ਆਕੜਿਆ ਪਿਆ। ਧਾਰ ਤਾਂ ਯਾਰ ਨਾ ਬਾਹਲੀ ਮੋਟੀ ਆ ਬਾਈ ਤੇ।
ਆਹ ਦੇਖੋ ਫੇਸ ਕੁਆਲਿਟੀ ਲੈ। ਹੁਣ ਤੁਹਾਡੀ ਗਾਰੰਟੀ ਕਰਾ ਤੀ ਆ ਵੀਰੇ।
ਇਹਨੂੰ ਮੈਂ ਐਂ ਕਹਿਤਾ ਹਨਾ ਬੂਟਿਆ ਬਾਈ, ਇਹਨੂੰ ਮੈਂ ਜਦੋਂ ਮੁੰਡੇ ਦਾ ਵਿਆਹ ਕਰਨਾ ਸਿਉਣੇ 'ਚ ਮੜ ਦੇਣਾ।
ਠੀਕ ਹੈ ਜੀ।
ਇਹਦੇ ਕਰਮ ਇਹਦੇ ਹੀ ਕਰਿਆ ਕੰਮ ਕੁਰਬਾਨੀਆਂ ਇਹ।
ਹਾਂਜੀ, ਕਰਮ ਹੁੰਦੇ ਆ ਬੰਦੇ ਦੇ ਅੱਡ ਅੱਡ।
ਹਾਂ, ਇਹਦੇ ਸਿਉਣੇ, ਇਹਦੇ ਕਰਕੇ ਸਿਉਣੇ ਆਉਂਦੇ ਆ ਜਮਾ।
ਮੂਹਰਲਿਆਂ ਚੋਂ ਕੱਢੋ ਹੁਣ।
ਕੋਈ ਹੋਰ ਚੋ ਦੇ ਮਨ ਕਹਿੰਦਾ ਬਾਹਲੀ ਮੋਟੀ ਚਵਾਈ ਆ, ਦੇਖੀ ਮੇਰੇ ਥੱਲੇ। ਹਾਂ ਹਾਂ, ਬਾਹਲੀ ਮੋਟੀ
ਨਹੀਂ, ਚਵਾਈ ਬਹੁਤ ਵਧੀਆ ਵੀਰੇ। ਚਲੋ ਬਸ ਆਪਣੀ ਵੀਡੀਓ ਲੰਮੀ ਹੁੰਦੀ ਹੈ, ਦੂਜੀ ਦਿਖਾ ਦਈਏ ਹੁਣ ਆਪਾਂ।
ਇਹ ਮੜਾ ਹੁਣ ਚੋ ਤਾਂ ਲੈਣ ਦੇ, ਉਹ ਕੱਟ ਲਾ ਹਵਾ। ਹਾਂ ਹਾਂ, ਹੋਰ ਫੇਰ ਫੇਰ ਚੋਣੀ ਪਊ ਯਾਰ।
ਚੱਲ ਚਲੋ ਕੋਈ ਨੀ, ਚਲੋ ਕੋਈ ਨੀ, ਚੋਈ ਚਲੋ।
ਦੇਖੀ ਚਵਾਈ ਉਹ ਮੇਰੇ ਥੱਲੇ। ਹਾਂ, ਹੱਥ ਹੀ ਕੱਲਾ ਲਾਉਣਾ ਯਾਰ ਐਡੀ
ਬਹੁਤ ਵਧੀਆ ਵੀਰੇ ਚਵਾਈ। ਆਹ ਦੇਖੋ ਜੀ, ਲੋਕ ਤਾਂ ਧਾਰਾਂ ਮਾਰ ਕੇ ਦਿਖਾਉਂਦੇ, ਆਪਾਂ ਬੌਲੇ ਦੀ ਵੀ ਤੁਹਾਨੂੰ ਚਵਾਈ ਕਰਕੇ ਦਿਖਾ ਦਿੰਦੇ ਅੱਜ।
ਬਾਲਟੀ ਦਿਖਾ ਦੇ। ਮੈਂ ਕਹਿੰਦਾ ਬਾਲ ਬਾਲਟੀ ਸੋਲਾਂ ਕਿਲੋ ਬੋਲਾ ਕੱਢਣਾ।
ਤੇ ਟਹਿਣੀ ਮੁੱਲ
ਮੋਟਾ ਫੋਨ ਤੇ ਕਰ ਲਗੇ, ਪੜਾਕਾ ਹੀ ਪਾਉਣਾ ਸਿਉਣੇ ਦਾ ਜਮਾ ਜਮਾ।
ਜਮਾ ਜਾਇਜ਼ ਹੋਊ ਬੈਠ ਦੇ ਹਿਸਾਬ ਨਾਲ।
ਹਾਂ, ਪਰ ਲਾਇਓ ਉਹਦੇ ਨਾਲ ਬੈਠ ਦੇ ਹਿਸਾਬ ਨਾਲ ਪੈਸੇ।
ਠੀਕ ਆ, ਇੱਕ ਨੰਬਰ ਆ। ਠੀਕ ਆ ਬਾਈ, ਆਹੋ ਇਹ ਤਾਂ ਗੱਲ ਤੇਰੀ।
ਹਾਂ, ਪੰਦਰਾਂ ਸੋਲਾਂ ਕਿਲੋ ਦਾ ਬੋਲਾ ਹੀ ਕੱਢਣਾ ਹੁਣ ਬੱਚੀ ਨੇ।
ਦੇ ਦੂਗੀ ਵੀਰੇ ਪੱਚੀ ਕਿਲੋ, ਇਹਦਾ ਮੈਥੋਂ ਗਾਰੰਟੀ ਲੈ ਲਿਓ ਤੁਸੀਂ।
ਮੈਂ ਕਹਿੰਦਾ ਯਾਰ ਗਾਰੰਟੀ ਆ।
ਇੱਕ ਨੰਬਰ ਆ ਗਈ।
ਬੱਚਾ ਸਾਲਾ ਬੜਾ ਤਕੜਾ ਦੇ ਜਲਸਾ ਸੀ ਇਹਦੇ।
ਆਪਾਂ ਦੂਜੀ ਦੀ ਬਣਾ ਲਈਏ ਜੀ, ਬਾਅਦ ਚ ਕੱਢ ਲਿਓ ਹੁਣ।
ਮੜਾ ਦੋ ਬਸ ਹਿਸਾਬ ਨਾਲ ਕਰ।
ਆਹ ਦੇਖੋ ਜੀ, ਨੇੜੇ ਲਾ ਤਾਂ ਬੌਲਾ, ਪਹਿਲਾ ਬੌਲਾ ਜੀ।
ਮੈਂ ਕਹਿੰਦਾ ਬਸ ਦੂਜਾ ਜੇ ਚੋਲਾ।
ਮੂੰਹ ਲੈ ਚਲੋ, ਕੋਈ ਪੈਰ ਨਹੀਂ ਪੱਟਿਆ। ਹੁਣ ਤੁਹਾਨੂੰ ਸਮਝ ਲਓ ਚਵਾਈ ਹੋਈ ਕਰਕੇ ਦਿਖਾ ਦੀ।
ਮੈਂ ਕਹਿੰਦਾ ਮੜਾ ਖੜਿਆ ਨਾ ਜਾਂਦਾ, ਬੈੜਾ ਆਕੜੀ ਪਈ ਆ, ਰਾਤ ਹੀ ਰਾਤ ਹੀ ਬੈਠੀ ਨਹੀਂ ਨਾ।
ਆਖਰੀ ਪਈ ਆ, ਕੇਰਾਂ ਜਦੋਂ ਵਿਹਲੀ ਹੋ ਗਈ ਫਿਰ।
ਹਾਂ, ਬੈਠੀ ਨਾ ਰਾਤ ਹੀ।
ਆਹ ਦੇਖੋ ਜੀ, ਇੱਕ ਨੰਬਰ ਹੈਗੀ, ਪੂਰੀ ਵਧੀਆ। ਚੈਨਲ ਨੂੰ ਵੀਰੇ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ ਸ਼ੋਰ ਜ਼ਰੂਰ ਕਰਿਓ। ਆਹ ਦੇਖੋ ਜੀ, ਇੱਕ ਨੰਬਰ।
ਧੁੱਪ ਜੀ ਪਈ, ਮੜਾ ਨੇੜੇ ਕਰ।
ਚੱਲ ਬਸ ਕਰ ਭਗਤ, ਬਸ ਕਰ।
ਚਲੋ ਹੁਣ ਡੁੱਲੂਗਾ ਜੀ। ਤੇਰੇ ਹਿਸਾਬ ਨਾਲ ਟਹਿਣੀ ਕਿੰਨਾ ਕੁ ਬੋਲਾ ਹੋਊਗਾ?
ਮੈਂ ਕਹਿੰਦਾ ਬਾਈ ਪੰਦਰਾਂ ਕਿਲੋ ਬਾਈ ਖੁੱਲਾ।
ਜੇ ਥੱਲੇ ਪੰਦਰਾਂ ਕੁ ਲੀਟਰ ਤਾਂ ਹੋਊਗਾ। ਹਜੇ ਤਾਂ ਉਵੇਂ ਹੀ ਪਈ ਆ। ਦੇਖੋ ਜੀ, ਬਾਲਟੀ ਭਰ ਕੇ ਕੱਢਤੀ, ਉਵੇਂ ਹੀ ਪਿਆ ਹੈ ਲੇਵਾ।
ਹਾਂ, ਹਾਲੇ ਤਾਂ ਚੋਈ ਨਹੀਂ। ਹਾਂ
ਦੇਖੋ ਮਗਰ ਤੋਂ ਇੱਕ ਨੰਬਰ। ਮੁੱਲ ਬਾਈ ਫੋਨ ਤੇ ਕਰੂ। ਤੇ ਹੁਣ ਆਪਾਂ ਦਿਖਾਉਣੇ ਤੁਹਾਨੂੰ ਪਲੂਣ ਵੈੜ ਆ, ਹਨਾ ਵੀਰੇ?
ਹਾਂ ਜੀ, ਪਲੂਣ ਬਹਿ
ਆਹ ਦੇਖੋ ਜੀ ਪਲੂਣ ਵੈੜ। ਅੱਛਾ ਟਹਿਣੀ, ਇਹਦੀ ਬੱਚੀ ਦੀ ਕੀ ਡਿਟੇਲ ਆ ਗਈ?
ਇਹ ਬਾਈ ਮੇਰੇ ਹਿਸਾਬ ਨਾਲ ਤਾਂ ਹੁਣ ਤੂੰ ਵੀ ਇਹ ਦੁੱਧ ਦੇ ਦੂ ਵੀਹ ਬਾਈ ਲੀਟਰ ਪਲੂਣ ਸੂਣ ਵਾਲੇ ਦੇਣੀ।
ਠੀਕ ਆ, ਤੇ ਕਿੰਨੇ ਦਿਨ ਲੈਂਦੀ ਆ?
ਇਹ ਲੈ ਜੂ ਹਲੇ ਪੰਜ ਦਸ ਦਿਨ ਤਾਂ ਬੱਸੀ ਨੇ ਬਣਨਾ ਬਹੁਤ ਹੈ ਪਹਿਲਣ।
ਪਹਿਲਣ ਆ ਗਈ।
ਹਾਂ, ਕੱਦ ਦੇ, ਹਾਂ
ਆਹ ਦੇਖੋ ਵੀਰੇ, ਥਣ ਲੇਵਾ ਦੇਖੋ, ਗੁਲਾਬੀ ਥਣ ਲੱਗਿਆ, ਨਿਖੜਵੇਂ ਪੂਰੇ ਗੈਪ ਤੇ। ਕੱਢ ਲੈ, ਕੱਢ ਲੈ ਟਹਿਣੀ ਬਾਹਰ ਨੂੰ।
ਕੱਦ ਦੇ ਲਾ, ਕੱਦ ਤਾਂ ਬਾਈ ਤੋਂ ਵੱਡਾ,
ਕੱਦ ਕਾਠ ਬਹੁਤ ਜ਼ਿਆਦਾ ਵੱਡਾ। ਆਹ ਦੇਖੋ ਇੱਕ ਨੰਬਰ, ਪੂਰੇ ਕੰਪੈਕਟ ਆਰਡਰ ਦੀ। ਹਜੇ ਬਲ ਢਿੱਲਾਂ ਕਾਫੀ ਪਈਆਂ ਗਾ, ਕੱਢ ਕੇ ਇਹਨੇ ਫਿਰ ਸੂਣਾਗਾ ਪੂਰੇ ਤਿਆਰ ਹੋ ਕੇ। ਚਲੋ ਵੀਰੇ ਤੋਰੋ,
ਹਲੇ ਤਾਂ ਕੋਨੂੰ ਨਹੀਂ ਬਣੀ ਯਾਰ ਬੱਚੀ।
ਤੋਰੋ ਜੀ ਤੋਰੋ। ਆਹ ਕਰੋ ਜੀ, ਇੱਕ ਇੱਕ ਨੰਬਰ ਬੱਚੀ ਹੈਗੀ, ਪੂਰੀ ਟੌਪ ਦੀ, ਮੱਲਾਂ ਵਾਂਗੂ ਤੁਰਦੀ ਆ, ਚੌੜੀ ਹੋ। ਪ੍ਰਿੰਟ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਗਾ। ਇੱਕ ਨੰਬਰ। ਲੈ ਜੂ ਪੰਜ ਚਾਰ ਦਿਨ ਹਜੇ ਮੌਜ ਨਾਲ। ਚੱਲ ਤੋਰੀ ਵੀਰੇ, ਤੋਰ, ਲੰਮੀ ਤੋਰ।
ਇਹਨੇ ਵੀ ਤੁਰਨਾ ਨਹੀਂ ਬਾਈ ਚੱਡਾ ਲੈ ਕੇ ਬੱਚੀ ਨੇ।
ਹਾਂਜੀ ਹਾਂਜੀ, ਬਹੁਤ ਦੂਜਣ ਵਾਲਾ ਥਣ ਲੱਗਿਆ ਦੂਰਾ। ਇੱਕ ਨੰਬਰ ਬੱਚੀ ਆ, ਲਿਆਓ ਵੀਰੇ, ਕਰੋ ਜੀ ਚੈੱਕ।
ਹੈਂ ਵੀ ਚੱਡਾ ਲੈ ਕੇ ਭਾਈ ਇਹਨੇ ਵੀ ਨਹੀਂ ਤੁਰਨਾ।
ਠੀਕ ਆ ਵੀਰੇ, ਆ ਦੇਖੋ। ਨਹੀਂ ਫਿਰ ਇਹਦੀ ਸੂਈ ਵੀ ਦੀ ਵੀਡੀਓ ਅਪਲੋਡ ਆਪਾਂ ਕਰਾਂਗੇ ਤਾਂ ਆਪਾਂ ਨਾਲ ਹੀ ਦਿਖਾਤੀ ਅੱਜ। ਇੱਕ ਨੰਬਰ।
ਜੇ ਕਿਸੇ ਦਾ ਇਰਾਦਾ ਹੋਇਆ ਤਾਂ
ਹਾਂਜੀ, ਜੇ ਕਿਸੇ ਦਾ ਇਰਾਦਾ ਹੋਇਆ ਤਾਂ ਮੰਗਾ ਲੂ। ਇਹਦਾ ਵੀ ਮੁੱਲ ਫੋਨ ਤੇ ਹੋਊਗਾ ਟਹਿਣੀ?
ਹਾਂ ਫੋਨ ਤੇ ਹੀ ਕਰ ਦਿਆਂਗੇ, ਜਮਾ ਜਮਾ ਓਕੇ।
ਹੋਊ ਜਮਾ ਜਾਇਜ਼। ਆ ਦੇਖੋ ਵੀਰੇ, ਮੈਂ ਦੁਬਾਰਾ ਤੋਂ ਤੁਹਾਨੂੰ ਫੇਰ ਦਿਖਾਉਣਾ, ਪੂਰੀ ਇੱਕ ਨੰਬਰ ਵੱਛੀ ਹੈਗੀ, ਵੱਡੇ ਕੱਦ ਕਾਠ ਦੀ ਆ ਪੂਰੀ।
ਉਹ ਮਾਨਾ ਬਾਈ ਆਈ ਬਹਿ ਜਾ, ਲਾ ਲਾ, ਉਹ ਮਾਈ ਬਹਿ ਜਾ ਥੱਲੇ।
ਆ ਮਾਰੀ ਹੱਥ। ਠੀਕ ਆ ਵੀਰੇ, ਆ ਦੇਖੋ ਇੱਧਰ ਤੋਂ ਦੇਖੋ ਤੁਸੀਂ, ਤੇ ਫੇਸ ਕੁਆਲਿਟੀ ਮਾੜੀ ਕਰਾ ਦਈਏ ਚੈੱਕ, ਉਹਨਾਂ ਨੂੰ ਕਰਾ ਦੀ ਬੂਥੀ।
ਨਾ ਨਾ
ਆ ਦੇਖੋ, ਦੰਦਾਂ ਇਹਦਾ ਨਹੀਂ ਦੇਖੀ ਟਹਿਣੀ ਕਿਵੇਂ?
ਨਾ ਨਾ, ਮੈਂ ਦੇਖੀ ਦੇਖ ਕੇ।
ਨਾ ਬਸ ਵੀਰੇ ਕੋਈ ਨਹੀਂ, ਆਪੇ ਦੇਖ ਲੂ ਜਿਹੜਾ ਆਊਗਾ।
ਹਾਂ
ਦੋ ਵੈੜਾਂ ਸੀ, ਦੋਨੇ ਤੁਹਾਨੂੰ ਦਿਖਾ ਦਿੱਤੀਆਂ। ਪਹਿਲੇ ਨੰਬਰ ਤੇ ਤੁਹਾਨੂੰ ਸੂਈ ਸਵਾਈ ਦਿਖਾਤੀ, ਰਾਤ ਸੂਈ ਆ, ਜੇਰ ਆ ਬੱਠਲ 'ਚ ਪਈ ਆ। ਤੇ ਦੂਜੇ ਨੰਬਰ ਤੇ ਤੁਹਾਨੂੰ ਦਿਖਾਤੀ ਆਪਾਂ ਗੱਭਣ ਪਲੂਣ ਵੈੜ, ਹਨਾ?
ਹਾਂ ਜੀ,
ਇਹ ਮਿਲਕ ਕਪੈਸਿਟੀ ਇਹਦੀ ਵੀਹ ਪਲੱਸ ਰਹੂਗੀ, ਹਨਾ?
ਦੁਬਾਰਾ ਜੀ ਰਾਮ ਨਾਲ ਵੀਹ ਤੋਂ ਬਾਹਰ ਤਾਂ ਭਾਵੇਂ ਕੱਦ ਦੇਖਦਾ ਨਾ ਲਾ।
ਠੀਕ ਆ, ਹਾਂ ਬਹੁਤ ਵੱਡਾ ਕੱਦ ਆ ਵੀਰੇ। ਠੀਕ ਆ, ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।